thank you ਚਾਜ ਲੈ ਲਿਆ ਕੀ ਕਰ ਖਾਬਾ ਦੇ ਕਬ ਖੱਬ ਤਾਂ ਕਾਫੀ ਬੜਾ ਕੈਰ ਆਪਣਾ ਪੰਜਾਬ ਦਾ ਬੜੀ ਬੱਦ ਬਣਦਾ ਜੀ ਲੁਧਿਆਣਾ ਡਿਸਟ੍ਰਿਕਟ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਡਿਸਟ੍ਰਿਕਟ ਹੈ ਐਪ੍ਰੋਕਸੀਮੇਟਲੀ ਜੇ ਆਪਾਂ ਗੱਲ ਕਰੀਏ ਤਾਂ 1/6th ਆਫ ਦੀ ਪੋਪੂਲੇਸ਼ਨ ਜਿਹੜੀ ਸ਼ਹਿਰ ਦੀ ਉਹ ਹੈਗੀ ਤੇ ਪਲੱਸ ਜਿਹੜੀ ਮੇਨ ਜੀਡੀਪੀ ਜਿਹੜੀ ਪੰਜਾਬ ਦੀ ਬਣਦੀ ਹੈ ਉਹ ਸ਼ਹਿਰ ਲੁਧਿਆਣੇ ਜ਼ਿਲ੍ਹੇ ਦੇ ਵਿਦਾਨ ਤੋਂ ਬਣਦੀ ਹੈ ਜ਼ਿਲ੍ਹੇ ਦੇ ਵਿੱਚ ਵਕ ਵਕ ਚੈਲੰਜਸ ਜਿਹੜੇ ਹੈਗੇ ਉਹ ਆਪਾਂ ਫੌਰਨ ਜਿਹੜਾ ਹੈਗਾ ਤੁਰੰਤ ਆਪਾਂ ਸਾਰੇ ਮੈਂਕਮਿਆਂ ਨਾਲ ਮੀਟਿੰਗ ਕਰਕੇ ਕੱਲ ਵੀ ਅਸੀਂ ਜਿਹੜੀ ਹੈਗੀ ਮੀਟਿੰਗ ਸ਼ਡਿਊਲ ਕੀਤੀ ਹੈ ਜਿਹੜੇ ਮੇਨ ਸਟੇਟ ਤੇ ਪ੍ਰਾਇੋਰਟੀ ਅਜੈਂਡਾਸ ਨੇ ਉਹਨਾਂ ਤੇ ਅਸੀਂ ਮੀਟਿੰਗ ਕੀਤੀ ਹੈਗੀ ਜਿਹੜੇ ਮੇਰੇ ਪ੍ਰੈਡੈਸਸਰ ਨੇ ਉਹਨਾਂ ਤੋਂ ਵੀ ਜਿਹੜੇ ਮੇਨ ਇਸ਼ੂਜ਼ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਹੈਗੇ ਉਹਦੀ ਵੀ ਬਰੀਫਿੰਗ ਮੈਂ ਲਿੱਤੀ ਹੈਗੀ ਤੇ ਮੇਰੀ ਟੀਮ ਸਾਰੀ ਅੱਜ ਇੱਥੇ ਮੌਜੂਦ ਹੈ ਅਸੀਂ ਇੱਕ ਡੀਬੀ ਗੇਸ਼ਨ ਹੁਣ ਵੀ ਰੱਖਾਂਗੇ ਤੇ ਇੱਕ ਫੀਡਬੈਕ ਮੈਕੈਨਿਜ਼ਮ ਜਿਹੜਾ ਸਿਟੀਜ਼ਨਸ ਵੱਲੋਂ ਹੁੰਦਾ ਹੈ ਮੀਡੀਆ ਦੇ ਸਾਥੀਆਂ ਵੱਲੋਂ ਹੁੰਦਾ ਹੈ ਤੇ ਲੋਕਾਂ ਵੱਲੋਂ ਹੁੰਦਾ ਹੈ ਪਲੱਸ ਆਫੀਸਰਸ ਵੱਲੋਂ ਹੁੰਦਾ ਇੰਸਟੀਚੂਨਲ ਮੈਮਰੀ ਹੁੰਦੀ ਹੈ ਉਹਨੂੰ ਸਾਰਿਆਂ ਨੂੰ ਜਿਹੜਾ ਹੈਗਾ ਸਰਪੱਖੀ ਆਪਾਂ ਵਿਚਾਰ ਕਰਕੇ ਡੈਫੀਨੇਟਲੀ ਹੋਲਿਸਟਿਕ ਪਲਾਨ ਜ਼ਿਲ੍ਹੇ ਦੇ ਵਾਸਤੇ ਜ਼ਰੂਰ ਬਣਾਵਾਂਗੇ ਕੁਝ ਖਾਸ ਵੀ ਕੁਝ ਨਹੀਂ ਸੋਚੀ ਲੱਗ ਰਿਹਾ ਕਿ ਕਿ ਤਰ੍ਹਾਂ ਕੋਈ ਚੈਨਸ ਇੰਡਸਟਰੀਆ ਹੋਵੇ ਵਿੱਚ ਖਾਸ ਵੀ ਨਹੀਂ ਜੀ ਡੈਫੀਨਿਟਲੀ ਜਿਹੜਾ ਮੇਰਾ ਵਿਜ਼ਨ ਹੈ ਅਸੀਂ ਜਿਸ ਤਰ੍ਹਾਂ ਮਾਝਾ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਹਨ ਕਿ ਪੰਜਾਬ ਦੇ ਵਿੱਚ ਆਪਾਂ ਐਜੂਕੇਸ਼ਨ ਦੇ ਹੈਲਥ ਤੇ ਮੇਨ ਫੋਕਸ ਕਰਨਾ ਹੈ ਪਲੱਸ ਇੰਡਸਟਰੀਅਲ ਡਿਵੈਲਪਮੈਂਟ ਨੂੰ ਇੱਕ ਸੇਫ ਐਨਵਾਇਰਨਮੈਂਟ ਜਿਹੜਾ ਹੈਗਾ ਇੰਡਸਟਰੀ ਨੂੰ ਗਰੋ ਕਰਣ ਦਾ ਮਿਲਣ ਇੱਕ ਪਾਲਿਸੀ ਜਿਹੜੀ ਹੈ ਕਿ ਸਰਕਾਰ ਦੀਆਂ ਬੈਨੀਫਿਟਸ ਜਿਹੜੇ ਹੈਗੇ ਗਵਰਨਮੈਂਟ ਵੱਲੋਂ ਉਹ ਉਹਨਾਂ ਨੂੰ ਸਮੇਂ ਸਿਰ ਮਿਲਣ ਤੇ ਇੰਡਸਟਰੀਅਲ ਡਵੈਲਪਮੈਂਟ ਕਿਆ ਉਹਨਾਂ ਦੇ ਚੈਲੰਜੇਸ ਨੇ ਕੀ ਉਹ ਮੌਕੇ ਤੇ ਫੇਸ ਕਰ ਰਹੇ ਕਿਸ ਤਰ੍ਹਾਂ ਦੇ ਲਾਜ਼ ਨੇ ਉਹ ਸਾਰਿਆਂ ਦਾ ਇੱਕ ਪੋਲਿਸੀ ਰਿਵਿਊ ਕਰਕੇ ਡੈਫੀਨਿਟਲੀ ਅਸੀਂ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਵੀ ਇਸ਼ੂਸ ਨੇ ਉਹਨਾਂ ਨੂੰ ਨਿਬੜਾ ਦੇ। ਥੈਂਕ ਯੂ। ਥੈਂਕ ਯੂ। ਥੈਂਕ ਯੂ। ਓਕੇ ਸਰ ਚੈਲੰਜੇ ਲੈ ਆ ਕਿ ਅਬਾਦ ਕੱਪ ਕੱਤ ਕਾਫੀ ਵੱਡਾ ਹੈ ਰ ਆਪਣਾ ਪੰਜਾਬ ਦਾ ਬੜੀ ਵੱਡਾ ਹੈ। ਜੀ ਲੁਧਿਆਣਾ ਡਿਸਟ੍ਰਿਕਟ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਡਿਸਟ੍ਰਿਕਟ ਹੈ। ਐਪ੍ਰੋਕਸੀਮੇਟਲੀ ਜੇ ਆਪਾਂ ਗੱਲ ਕਰੀਏ ਤਾਂ 1/6th ਆਫ ਦੀ ਪੋਪੂਲੇਸ਼ਨ ਜਿਹੜੀ ਸ਼ਹਿਰ ਦੀ ਉਹ ਹੈਗੀ ਤੇ ਪਲੱਸ ਜਿਹੜੀ ਮੇਨ ਜੀਡੀਪੀ ਜਿਹੜੀ ਪੰਜਾਬ ਦੀ ਬਣਦੀ ਹੈ ਉਹ ਸ਼ਹਿਰ ਲੁਧਿਆਣੇ ਜ਼ਿਲ੍ਹੇ ਲੁਧਿਆਣੇ ਤੋਂ ਬਣਦੀ ਹੈ। ਜ਼ਿਲ੍ਹੇ ਦੇ ਵਿੱਚ ਵਕਫ ਵਕ ਚੈਲੰਜਸ ਜਿਹੜੇ ਹੈਗੇ ਉਹ ਆਪਾਂ ਫੌਰਨ ਜਿਹੜਾ ਹੈਗਾ ਤੁਰੰਤ ਆਪਾਂ ਸਾਰੇ ਵਿਭਾਗਾਂ ਨਾਲ ਮੀਟਿੰਗ ਕਰਕੇ ਕੱਲ ਵੀ ਅਸੀਂ ਜਿਹੜੀ ਹੈਗੀ ਮੀਟਿੰਗ ਸ਼ੈਡਿਊਲ ਕੀਤੀ ਹੈ ਜਿਹੜੇ ਮੇਨ ਸਟੇਟ ਤੇ ਪ੍ਰਾਇੋਰਟੀ ਅਜੈਂਡਾਸ ਨੇ ਉਹਨਾਂ ਤੇ ਅਸੀਂ ਮੀਟਿੰਗ ਕੀਤੀ ਹੈਗੀ। ਜਿਹੜੇ ਮੇਰੇ ਪ੍ਰੈਡੈਸਸਰ ਨੇ ਉਹਨਾਂ ਤੋਂ ਵੀ ਜਿਹੜੇ ਮੇਨ ਇਸ਼ੂਜ਼ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਹੈਗੇ ਉਹਦੀ ਵੀ ਬਰੀਫਿੰਗ ਮੈਂ ਲਿੱਤੀ ਹੈਗੀ ਤੇ ਮੇਰੀ ਟੀਮ ਸਾਰੀ ਅੱਜ ਇੱਥੇ ਮੌਜੂਦ ਹੈ ਅਸੀਂ ਇੱਕ ਡੀਬੀਫਿੰਗ ਸੈਸ਼ਨ ਹੁਣ ਵੀ ਰੱਖਾਂਗੇ ਤੇ ਇੱਕ ਫੀਡਬੈਕ ਮੈਕੈਨਿਜ਼ਮ ਜਿਹੜਾ ਸਿਟੀਜ਼ਨਸ ਵੱਲੋਂ ਹੁੰਦਾ ਹੈ ਮੀਡੀਆ ਦੇ ਸਾਥੀਆਂ ਵੱਲੋਂ ਹੁੰਦਾ ਹੈ ਤੇ ਲੋਕਾਂ ਵੱਲੋਂ ਹੁੰਦਾ ਹੈ ਪਲੱਸ ਆਫਿਸਰਸ ਵੱਲੋਂ ਹੁੰਦਾ ਇੰਸਟੀਚੂਨਲ ਮੈਮਰੀ ਹੁੰਦੀ ਹੈ ਉਹਨੂੰ ਸਾਰਿਆਂ ਨੂੰ ਜਿਹੜਾ ਹੈਗਾ ਸਰਪੱਖੀ ਆਪਾਂ ਵਿਚਾਰ ਕਰਕੇ ਡੈਫੀਨੇਟਲੀ ਹੋਲਿਸਟਿਕ ਪਲਾਨ ਜ਼ਿਲ੍ਹੇ ਦੇ ਵਾਸਤੇ ਜ਼ਰੂਰ ਬਣਾਵਾਂਗੇ ਕੁਝ ਖਾਸ ਹੀ ਕੁਝ ਹੀ ਸੋਚੇ ਲੱਗ ਰਹੇ ਹੋ ਕਿ ਤਰ੍ਹਾਂ ਕੋਈ ਇੰਡਸਟਰੀ ਜਾਂ ਹੋਰ ਕੋਈ ਸ਼ਹਿਰ ਹੈ ਕੁਝ ਖਾਸ ਦੀ ਡੈਫੀਨੇਟਲੀ ਜਿਹੜਾ ਮੇਰਾ ਵਿਜ਼ਨ ਹੈ ਅਸੀਂ ਜਿਸ ਤਰ੍ਹਾਂ ਮਾਝਾ ਹਕੂਮਤਰੀ ਜੀ ਦਿਸ਼ਾ ਨਿਰਦੇਸ਼ ਹਨ ਕਿ ਪੰਜਾਬ ਦੇ ਵਿੱਚ ਆਪਾਂ ਐਜੂਕੇਸ਼ਨ ਤੇ ਹੈਲਥ ਤੇ ਮੇਨ ਫੋਕਸ ਕਰਨਾ ਹੈ ਪਲੱਸ ਇੰਡਸਟਰੀਅਲ ਡਿਵੈਲਪਮੈਂਟ ਇੱਕ ਸੇਫ এনवायरमेंट ਜਿਹੜਾ ਹੈਗਾ ਇੰਡਸਟਰੀ ਨੂੰ ਗਰੋ ਕਰਨ ਦਾ ਮਿਲਣ ਇੱਕ ਪਾਲਿਸੀਜ਼ ਜਿਹੜੀ ਹੈਗੀ ਸਰਕਾਰ ਦੀਆਂ ਬੈਨੀਫਿਟਸ ਜਿਹੜੇ ਹੈਗੇ ਗਵਰਨਮੈਂਟ ਵੱਲੋਂ ਉਹ ਉਹਨਾਂ ਨੂੰ ਸਮੇਂ ਸਿਰ ਮਿਲਣ ਤੇ ਇੰਡਸਟਰੀਅਲ ਡਿਵੈਲਪਮੈਂਟ ਕਿਆ ਉਹਨਾਂ ਦੇ ਚੈਲੰਜਸ ਨੇ ਕਿ ਉਹ ਮੌਕੇ ਤੇ ਫੇਸ ਕਰ ਰਹੇ ਕਿਸ ਤਰ੍ਹਾਂ ਦੇ ਲਾਜ਼ ਨੇ ਉਹ ਸਾਰਿਆਂ ਦਾ ਇੱਕ ਪਾਲਿਸੀ ਰਿਵਿਊ ਕਰਕੇ ਡੈਫੀਨਿਟਲੀ ਅਸੀਂ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਵੀ ਇਸ਼ੂਸ ਨੇ ਉਹਨਾਂ ਨੂੰ ਨਿਪਟਾ ਦੇ ਥੈਂਕ ਯੂ ਥੈਂਕ ਯੂ ਜੀ ਲੁਧਿਆਣਾ ਡਿਸਟ੍ਰਿਕਟ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਡਿਸਟ੍ਰਿਕਟ ਹੈ ਅਪਰੋਕਸੀਮੇਟਲੀ ਜੇ ਆਪਾਂ ਗੱਲ ਕਰੀਏ ਤਾਂ 1/6 ਆਫ ਦੀ ਪੋਪੂਲੇਸ਼ਨ ਜਿਹੜੀ ਸ਼ਹਿਰ ਦੀ ਉਹ ਹੈਗੀ ਤੇ ਪਲੱਸ ਜਿਹੜੀ ਮੇਨ ਜੀਡੀਪੀ ਜਿਹੜੀ ਪੰਜਾਬ ਦੀ ਬਣਦੀ ਹੈ ਉਹ ਸ਼ਹਿਰ ਲੁਧਿਆਣੇ ਜ਼ਿਲ੍ਹੇ ਲੁਧਿਆਣੇ ਤੋਂ ਬਣਦੀ ਹੈ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਚੈਲੰਜਸ ਜਿਹੜੇ ਹੈਗੇ ਉਹ ਆਪਾਂ ਫੌਰਨ ਜਿਹੜਾ ਹੈਗਾ ਤੁਰੰਤ ਆਪਾਂ ਸਾਰੇ ਮਹਿਕਮਿਆਂ ਨਾਲ ਮੀਟਿੰਗ ਕਰਕੇ ਕੱਲ ਵੀ ਅਸੀਂ ਜਿਹੜੀ ਹੈਗੀ ਮੀਟਿੰਗ ਸ਼ਡਿਊਲ ਕੀਤੀ ਹੈ ਜਿਹੜੇ ਮੇਨ ਸਟੇਟ ਤੇ ਪ੍ਰਾਇੋਰਟੀ ਏਜੰਡਾਸ ਨੇ ਉਹਨਾਂ ਤੇ ਅਸੀਂ ਮੀਟਿੰਗ ਕੀਤੀ ਹੈਗੀ ਜਿਹੜੇ ਮੇਰੇ ਪ੍ਰੈਡੈਸਸਰ ਨੇ ਉਹਨਾਂ ਤੋਂ ਵੀ ਜਿਹੜੇ ਮੇਨ ਇਸ਼ੂਜ਼ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਹੈਗੇ ਉਹਦੀ ਵੀ ਬਰੀਫਿੰਗ ਮੈਂ ਲਿੱਤੀ ਹੈਗੀ ਤੇ ਮੇਰੀ ਟੀਮ ਸਾਰੀ ਅੱਜ ਇੱਥੇ ਮੌਜੂਦ ਹੈ ਅਸੀਂ ਇੱਕ ਡਿਵੈਲਪਮੈਂਟ ਸੈਸ਼ਨ ਹੁਣ ਵੀ ਰੱਖਾਂਗੇ ਤੇ ਇੱਕ ਫੀਡਬੈਕ ਮੈਕੈਨਿਜ਼ਮ ਜਿਹੜਾ ਸਿਟੀਜ਼ਨਸ ਵੱਲੋਂ ਹੁੰਦਾ ਹੈ ਮੀਡੀਆ ਦੇ ਸਾਥੀਆਂ ਵੱਲੋਂ ਹੁੰਦਾ ਹੈ ਤੇ ਲੋਕਾਂ ਵੱਲੋਂ ਹੁੰਦਾ ਹੈ ਪਲੱਸ ਆਫਿਸਰਸ ਵੱਲੋਂ ਹੁੰਦਾ ਇੰਸਟੀਚੂਨਲ ਮੈਮਰੀ ਹੁੰਦੀ ਹੈ ਉਹਨੂੰ ਸਾਰਿਆਂ ਨੂੰ ਜਿਹੜਾ ਹੈਗਾ ਸਰਪੱਖੀ ਆਪਾਂ ਵਿਚਾਰ ਕਰਕੇ ਡੈਫੀਨੇਟਲੀ ਇੱਕ ਹੋਲਿਸਟਿਕ ਪਲਾਨ ਜ਼ਿਲ੍ਹੇ ਦੇ ਵਾਸਤੇ ਜ਼ਰੂਰ ਬਣਾਵਾਂਗੇ ਕੁਝ ਖਾਸ ਵੀ ਕੁਝ ਨਹੀਂ ਸੋਚ ਲੱਗ ਜਲਦੇ ਹੋ ਕਿ ਤੁਸੀਂ ਆਪਣੀ ਚੈਨਲਸ ਆ ਇੰਡਸਟਰੀ ਜਾਂ ਹੋਰ ਨੂੰ ਪਛਾਣਦੇ ਹੋ ਕੁਝ ਖਾਸ ਵੀ ਦੀ ਡੈਫੀਨਿਟਲੀ ਜਿਹੜਾ ਮੇਰਾ ਵਿਜ਼ਨ ਹੈ ਅਸੀਂ ਜਿਸ ਤਰ੍ਹਾਂ ਮਾਝਾ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਹਨ ਕਿ ਪੰਜਾਬ ਦੇ ਵਿੱਚ ਆਪਾਂ ਐਜੂਕੇਸ਼ਨ ਤੇ ਹੈਲਥ ਤੇ ਮੇਨ ਫੋਕਸ ਕਰਨਾ ਹੈ ਪਲੱਸ ਇੰਡਸਟਰੀਅਲ ਡਿਵੈਲਪਮੈਂਟ ਨੂੰ ਇੱਕ ਸੇਫ ਐਨਵਾਇਰਨਮੈਂਟ ਜਿਹੜਾ ਹੈਗਾ ਇੰਡਸਟਰੀ ਨੂੰ ਗਰੋ ਕਰਾਉਣ ਦਾ ਮਿਲਣ ਇੱਕ ਪਾਲਿਸੀ ਜਿਹੜੀ ਹੈ ਕਿ ਸਰਕਾਰ ਦੀਆਂ ਬੈਨੀਫਿਟਸ ਜਿਹੜੇ ਹੈਗੇ ਗਵਰਨਮੈਂਟ ਵੱਲੋਂ ਉਹ ਉਹਨਾਂ ਨੂੰ ਸਮੇਂ ਸਿਰ ਮਿਲਣ ਤੇ ਇੰਡਸਟਰੀਅਲ ਡਵੈਲਪਮੈਂਟ ਕਿਆ ਉਹਨਾਂ ਦੇ ਚੈਲੰਜੇਸ ਨੇ ਕੀ ਉਹ ਮੌਕੇ ਤੇ ਫੇਸ ਕਰ ਰਹੇ ਕਿਸ ਤਰ੍ਹਾਂ ਦੇ ਲਾਜ਼ ਨੇ ਉਹ ਸਾਰਿਆਂ ਦਾ ਇਹ ਪੋਲਿਸੀ ਰਿਵਿਊ ਕਰਕੇ ਡੈਫੀਨਿਟਲੀ ਅਸੀਂ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਵੀ ਇਸ਼ੂਸ ਨੇ ਉਹਨਾਂ ਨੂੰ ਨਿਬੜਾ ਦੇ। ਥੈਂਕ ਯੂ ਥੈਂਕ ਯੂ ਥੈਂਕ ਯੂ। ਓਕੇ ਸਰ ਚਾਰਜ ਲੈ ਲਿਆ ਕਿਆ ਕਰ ਕਬਾਦ ਕਬ ਕਬ ਤੋਂ ਕਾਫੀ ਵੱਡਾ ਹੈ ਰਪਣ ਪੰਜਾਬ ਦਾ ਵੱਡੀ ਬੱਦ ਦੀ ਬੱਦ। ਜੀ ਲੁਧਿਆਣਾ ਡਿਸਟ੍ਰਿਕਟ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਡਿਸਟ੍ਰਿਕਟ ਹੈ। ਐਪ੍ਰੋਕਸੀਮੇਟਲੀ ਜੇ ਆਪਾਂ ਗੱਲ ਕਰੀਏ ਤਾਂ 1/6th ਆਫ ਦੀ ਪੋਪੂਲੇਸ਼ਨ ਜਿਹੜੀ ਸ਼ਹਿਰ ਦੀ ਹੋएगी ਤੇ ਪਲੱਸ ਜਿਹੜੀ ਮੇਨ ਜੀਡੀਪੀ ਜਿਹੜੀ ਪੰਜਾਬ ਦੀ ਬਣਦੀ ਹੈ ਉਹ ਸ਼ਹਿਰ ਲੁਧਿਆਣਾ ਜ਼ਿਲ੍ਹੇ ਦੇ ਆਸਪਾਸ ਤੋਂ ਬਣਦੀ ਹੈ ਜ਼ਿਲ੍ਹੇ ਦੇ ਵਿੱਚ ਵਕ-ਵਕ ਚੈਲੰਜਸ ਜਿਹੜੇ ਹੈਗੇ ਉਹ ਆਪਾਂ ਫੌਰਨ ਜਿਹੜਾ ਹੈਗਾ ਤੁਰੰਤ ਆਪਾਂ ਸਾਰੇ ਵਿਭਾਗਾਂ ਨਾਲ ਮੀਟਿੰਗ ਕਰਕੇ ਕੱਲ ਵੀ ਅਸੀਂ ਜਿਹੜੀ ਹੈ ਦੀ ਮੀਟਿੰਗ ਸ਼ੈਡਿਊਲ ਕੀਤੀ ਹੈ ਜਿਹੜੇ ਮੇਨ ਸਟੇਟ ਤੇ ਪ੍ਰਾਇੋਰਟੀ ਅਜੈਂਡਾਸ ਨੇ ਉਹਨਾਂ ਤੇ ਅਸੀਂ ਮੀਟਿੰਗ ਕੀਤੀ ਹੈਗੀ ਜਿਹੜੇ ਮੇਰੇ ਪ੍ਰੈਡੈਸਸਰ ਨੇ ਉਹਨਾਂ ਤੋਂ ਵੀ ਜਿਹੜੇ ਮੇਨ ਇਸ਼ੂਜ਼ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਹੈਗੇ ਉਹਦੀ ਵੀ ਬਰੀਫਿੰਗ ਮੈਂ ਲਿੱਤੀ ਹੈਗੀ ਤੇ ਮੇਰੀ ਟੀਮ ਸਾਰੀ ਅੱਜ ਇੱਥੇ ਮੌਜੂਦ ਹੈ ਅਸੀਂ ਇੱਕ ਡੀਵੈਲਪਮੈਂਟ ਸੈਸ਼ਨ ਹੁਣ ਵੀ ਰੱਖਾਂਗੇ ਤੇ ਇੱਕ ਫੀਡਬੈਕ ਮੈਕੈਨਿਜ਼ਮ ਜਿਹੜਾ ਸਿਟੀਜ਼ਨਸ ਵੱਲੋਂ ਹੁੰਦਾ ਹੈ ਮੀਡੀਆ ਦੇ ਸਾਥੀਆਂ ਵੱਲੋਂ ਹੁੰਦਾ ਹੈ ਤੇ ਲੋਕਾਂ ਵੱਲੋਂ ਹੁੰਦਾ ਹੈ ਪਲੱਸ ਆਫੀਸਰਸ ਵੱਲੋਂ ਹੁੰਦਾ ਇੰਸਟੀਚੂਨਲ ਮੈਮਰੀ ਹੁੰਦੀ ਹੈ ਉਹਨੂੰ ਸਾਰਿਆਂ ਨੂੰ ਜਿਹੜਾ ਹੈਗਾ ਸਰਪੱਖੀ ਆਪਾਂ ਵਿਚਾਰ ਕਰਕੇ ਡੈਫੀਨੇਟਿਵ ਹੋਲਿਸਟਿਕ ਪਲਾਨ ਜ਼ਿਲ੍ਹੇ ਦੇ ਵਾਸਤੇ ਜ਼ਰੂਰ ਬਣਾਵਾਂਗੇ ਕੁਝ ਖਾਸ ਵੀ ਕੁਝ ਨਹੀਂ ਸੋਚ ਲੱਗਦਾ ਰਹੇ ਉਹ ਕਿਹੜੀ ਤਰ੍ਹਾਂ ਦੀ ਇੰਡਸਟਰੀ ਰਹੀ ਹੈ ਹੋਰ ਕੋਸ਼ਿਸ਼ ਹੈ ਖਾਸ ਨਹੀਂ ਜੀ ਡੈਫੀਨੇਟਲੀ ਜਿਹੜਾ ਮੇਰਾ ਵਿਜ਼ਨ ਹੈ ਅਸੀਂ ਜਿਸ ਤਰ੍ਹਾਂ ਮਾਝਾ ਮੰਤਰੀ ਜੀ ਦੇਸ਼ਾਨ ਨਿਰਦੇਸ਼ ਹਨ ਕਿ ਪੰਜਾਬ ਦੇ ਵਿੱਚ ਆਪਾਂ ਐਜੂਕੇਸ਼ਨ ਤੇ ਹੈਲਥ ਤੇ ਮੇਨ ਫੋਕਸ ਕਰਨਾ ਹੈ ਪਲੱਸ ਇੰਡਸਟਰੀਅਲ ਡਿਵੈਲਪਮੈਂਟ ਨੂੰ ਇੱਕ ਸੇਫ ਐਨਵਾਇਰਨਮੈਂਟ ਜਿਹੜਾ ਹੈਗਾ ਇੰਡਸਟਰੀ ਨੂੰ ਗਰੋ ਕਰਨ ਦਾ ਮਿਲਣ ਇੱਕ ਪਾਲਿਸੀ ਜਿਹੜੀ ਹੈ ਕਿ ਸਰਕਾਰ ਦੀਆਂ ਬੈਨੀਫਿਟਸ ਜਿਹੜੇ ਹੈਗੇ ਗਵਰਨਮੈਂਟ ਵੱਲੋਂ ਉਹ ਉਹਨਾਂ ਨੂੰ ਸਮੇਂ ਸਿਰ ਮਿਲਣ ਤੇ ਇੰਡਸਟਰੀਅਲ ਡਵੈਲਪਮੈਂਟ ਕਿਆ ਉਹਨਾਂ ਦੇ ਚੈਲੰਜੇਸ ਨੇ ਕੀ ਉਹ ਮੌਕੇ ਤੇ ਫੇਸ ਕਰ ਰਹੇ ਕਿਸ ਤਰ੍ਹਾਂ ਦੇ ਲਾਜ਼ ਨੇ ਉਹ ਸਾਰਿਆਂ ਦਾ ਇੱਕ ਪੋਲਿਸੀ ਰਿਵਿਊ ਕਰਕੇ ਡੈਫੀਨਿਟਲੀ ਅਸੀਂ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਵੀ ਇਸ਼ੂਸ ਨੇ ਉਹਨਾਂ ਨੂੰ ਨਿਬੜਾ ਦੇ। ਥੈਂਕ ਯੂ ਥੈਂਕ ਯੂ ਥੈਂਕ ਯੂ ਸਰ ਚੈਲੰਜ ਵਾਲੇ ਵੀ ਕਿਰਨ ਕਬਾਦ ਕਬ ਕਬ ਤੋਂ ਕਾਫੀ ਵੱਡਾ ਕਹਿ ਰਹੇ ਪੰਜਾਬ ਦਾ ਬੜੀ ਵੱਡੀ ਬਕੋ ਜੀ ਲੁਧਿਆਣਾ ਡਿਸਟ੍ਰਿਕਟ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਡਿਸਟ੍ਰਿਕਟ ਹੈ ਐਪ੍ਰੋਕਸੀਮੇਟਲੀ ਜੇ ਆਪਾਂ ਗੱਲ ਕਰੀਏ ਤਾਂ 1/6th ਆਫ ਦੀ ਪੋਪੂਲੇਸ਼ਨ ਜਿਹੜੀ ਸ਼ਹਿਰ ਦੀ ਉਹ ਹੈਗੀ ਤੇ ਪਲੱਸ ਜਿਹੜੀ ਮੇਨ ਜੀਡੀਪੀ ਜਿਹੜੀ ਪੰਜਾਬ ਦੀ ਬਣਦੀ ਹੈ ਉਹ ਸ਼ਹਿਰ ਲੁਧਿਆਣਾ ਜ਼ਿਲ੍ਹੇ ਲੁਧਿਆਣੇ ਤੋਂ ਬਣਦੀ ਹੈ। ਜ਼ਿਲ੍ਹੇ ਦੇ ਵਿੱਚ ਵਕਫ ਵਕ ਚੈਲੰਜਸ ਜਿਹੜੇ ਹੈਗੇ ਉਹ ਆਪਾਂ ਫੌਰਨ ਜਿਹੜਾ ਹੈਗਾ ਤੁਰੰਤ ਆਪਾਂ ਸਾਰੇ ਮਹੰਕਮਿਆਂ ਨਾਲ ਮੀਟਿੰਗ ਕਰਕੇ ਕੱਲ ਵੀ ਅਸੀਂ ਜਿਹੜੀ ਹੈਗੀ ਮੀਟਿੰਗ ਸ਼ੈਡਿਊਲ ਕੀਤੀ ਹੈ ਜਿਹੜੇ ਮੇਨ ਸਟੇਟ ਤੇ ਪ੍ਰਾਇੋਰਟੀ ਅਜੈਂਡਾਸ ਨੇ ਉਹਨਾਂ ਤੇ ਅਸੀਂ ਮੀਟਿੰਗ ਕੀਤੀ ਹੈਗੀ। ਜਿਹੜੇ ਮੇਰੇ ਪ੍ਰੈਡੈਸਸਰ ਨੇ ਉਹਨਾਂ ਤੋਂ ਵੀ ਜਿਹੜੇ ਮੇਨ ਇਸ਼ੂਜ਼ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਹੈਗੇ ਉਹਦੀ ਵੀ ਬਰੀਫਿੰਗ ਮੈਂ ਲਈਤੀ ਹੈਗੀ ਤੇ ਮੇਰੀ ਟੀਮ ਸਾਰੀ ਅੱਜ ਇੱਥੇ ਮੌਜੂਦ ਹੈ ਅਸੀਂ ਇੱਕ ਡੀਵੈਲਪਮੈਂਟ ਹੁਣ ਵੀ ਰੱਖਾਂਗੇ ਤੇ ਇੱਕ ਫੀਡਬੈਕ ਮੈਕੈਨਿਜ਼ਮ ਜਿਹੜਾ ਸਿਟੀਜ਼ਨਸ ਵੱਲੋਂ ਹੁੰਦਾ ਹੈ ਮੀਡੀਆ ਦੇ ਸਾਥੀਆਂ ਵੱਲੋਂ ਹੁੰਦਾ ਹੈ ਤੇ ਲੋਕਾਂ ਵੱਲੋਂ ਹੁੰਦਾ ਹੈ ਪਲੱਸ ਆਫਿਸਰਸ ਵੱਲੋਂ ਹੁੰਦਾ ਇੰਸਟੀਚੂਨਲ ਮੈਮਰੀ ਹੁੰਦੀ ਹੈ ਉਹਨੂੰ ਸਾਰਿਆਂ ਨੂੰ ਜਿਹੜਾ ਹੈਗਾ ਸਰਪੱਖੀ ਆਪਾਂ ਵਿਚਾਰ ਕਰਕੇ ਡੈਫੀਨੇਟਲੀ ਹੋਲਿਸਟਿਕ ਪਲਾਨ ਜ਼ਿਲ੍ਹੇ ਦੇ ਵਾਸਤੇ ਜ਼ਰੂਰ ਬਣਾਵਾਂਗੇ ਕੁਝ ਖਾਸ ਹੀ ਕੁਝ ਹੀ ਸੋਚ ਲੱਗ ਜਲੇ ਹੋ ਕਿ ਤਰ੍ਹਾਂ ਕੋਈ ਕੈਨੇਡਾ ਇੰਡਸਟਰੀ ਜਾਂ ਹੋਰ ਵੀ ਹੋ ਸਕਦਾ ਹੈ